APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਜਾਲੰਧਰ ਕੈਂਟ ਅੰਮ੍ਰਿਤਸਰ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਇੱਕ ਸ਼ਰਾਰਤੀ ਅਨਸਰ ਵੱਲੋਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਲੈ ਕੇ ਕੈਂਟ ਵਾਸੀਆਂ ਵੱਲੋਂ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਸ਼ਾਮ ਤੱਕ ਦੁਕਾਨਾਂ ਵੀ ਬੰਦ ਕਰਵਾਈਆਂ ਗਈਆਂ, ਜਿਸ ਵਿੱਚ ਸਾਰੇ ਸਮਾਜ ਨੇ ਸਹਿਯੋਗ ਦਿੱਤਾ ਅਤੇ ਪੁਲਿਸ ਨੇ ਸੁਰੱਖਿਆ ਦਾ ਪੂਰਾ ਖਿਆਲ ਰੱਖਿਆ। ਭਗਵਾਨ ਬਾਲਮੀਕੀ ਤੀਰਥ ਸੁੰਦਰਤਾ ਸਫਾਈ ਅਭਿਆਨ ਦੀ ਟੀਮ ਵੱਲੋਂ ਜਲੰਧਰ ਕੈਂਟ ਦਾ ਬੰਦ ਸਮਰਥਨ ਕੀਤਾ ਗਿਆ, ਜਿਸ ਵਿੱਚ ਸ਼ਾਮਲ ਮੁੱਖ ਸੇਵਾਦਾਰ ਰਾਜਨ ਗਈ, ਵਿਨੋਦ ਗਿੱਲ, ਸੁਰਿੰਦਰ ਹੰਸ, ਲੱਕੀ ਬੈਂਸ, ਵਿਸ਼ਾਲ ਹੰਸ, ਗੌਤਮ ਸਰਵਤੇ, ਆਕਾਸ਼ ਸਿੱਧੂ ਆਦਿ ਸ਼ਾਮਿਲ ਰਹੇ।
ਅੱਜ ਦਾ ਜੋ ਇਹ ਰੋਸ ਮੁਜ਼ਾਹਰਾ ਹੈ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਮੂਰਤੀ ਦਾ ਜੋ ਅਪਮਾਨ ਹੋਇਆ, ਉਸ ਦੇ ਵਿਰੋਧ ਦੇ ਵਿੱਚ ਹੈ। ਅੱਜ ਦਾ ਇਹ ਬੰਦ ਦਾ ਜੋ ਆਵਾਹਨ ਸਫਲ ਹੋਇਆ ਹੈ। ਅਸੀਂ ਕੈਂਟ ਦੀ ਮਾਰਕੀਟ ਕਮੇਟੀ ਦਾ ਪੂਰਾ ਧੰਨਵਾਦ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਤੇ ਆਏ ਹੋਏ ਅੰਬੇਡਕਰਵਾਦੀ ਸਮਰਥਕਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਦੇ ਵਿੱਚ ਸ਼ਾਮਿਲ ਹੋ ਕੇ ਇਸ ਬੰਦ ਨੂੰ ਸਫਲ ਬਣਾਇਆ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਭਾਰਤ। ਅੱਜ ਜੋ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜੋ ਅੰਮ੍ਰਿਤਸਰ ਦੀ ਘਟਨਾ ਬਹੁਤ ਮਨ ਨੂੰ ਲੱਗਣ ਵਾਲੀ ਹੈ, ਬਾਬਾ ਸਾਹਿਬ ਦਾ ਅਪਮਾਨ ਹੋਇਆ ਆ। ਅਸੀਂ ਸਮੂਹ ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ ਇਕੱਠਾ ਹੋ ਕੇ ਅਸੀਂ ਇਹਦਾ ਵਿਰੋਧ ਕੀਤਾ ਆ ਤੇ ਅਸੀਂ ਸਾਰਿਆਂ ਦਾ, ਪ੍ਰਸ਼ਾਸਨ ਦਾ, ਸਾਰੇ ਸਮਾਜ ਦਾ ਧੰਨਵਾਦ ਕਰ ਰਹੇ ਹਾਂ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਅੱਜ ਵਾਲਮੀਕੀ ਧਰਮ ਸਮਾਜ ਦੇ ਸਮੂਹ ਸਮਾਜ ਵੱਲੋਂ ਸੰਪੂਰਨ ਤੌਰ ਤੇ ਸ਼ਾਂਤੀ ਦੇ ਨਾਲ ਜਲੰਧਰ ਬੰਦ ਕਰਵਾਇਆ ਗਿਆ ਵਾ। ਔਰ ਮੈਂ ਦਿਲੋਂ, ਦਿਲ ਦੀ ਗਹਿਰਾਈਆਂ ਤੋਂ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਔਰ ਮਾਨਨੀय ਡੀਸੀ ਸਾਹਿਬ ਦਾ, ਰਾਤੀ ਮੇਰੀ ਡੀਸੀ ਸਾਹਿਬ ਨਾਲ ਫੋਨ ਤੇ ਗੱਲ ਹੋਈ ਸੀ ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿੰਨੇ ਸਰਕਾਰੀ ਅਦਾਰੇ ਆ, ਸਰਕਾਰੀ ਸਕੂਲ ਆ, ਉਹ ਵੀ ਬੰਦ ਕੀਤੇ ਜਾਣ। ਮੈਂ ਪੂਰੇ ਡੀਸੀ ਸਾਹਿਬ ਜੀ ਦਾ, ਪੁਲਿਸ ਪ੍ਰਸ਼ਾਸਨ ਦਾ, ਜਿੰਨਾ ਵੀ ਜਲੰਧਰ ਦਾ ਪ੍ਰਸ਼ਾਸਨ ਆ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਵਾਲਮੀਕੀ ਸਮਾਜ ਦੇ ਨਾਲ, ਬਹੁਜਨ ਸਮਾਜ ਦੇ ਨਾਲ ਕੋਆਪਰੇਟ ਕੀਤਾ। ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਔਰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਮੈਂ ਉਹਨਾਂ ਦਾ ਕਰਦਾ ਜਿਹੜਾ ਸਮੁੱਚਾ ਸਮਾਜ ਜਲੰਧਰ ਬੰਦ ਕਰ ਰਿਹਾ ਵਾ, ਜਿਹੜੇ ਸੜਕਾਂ ਤੇ ਆ ਕੇ ਜੈ ਭੀਮ ਦੇ ਨਾਰੇ ਲਾ ਰਹੇ, ਆਪਣੀ ਹੱਕ ਦੀ ਗੱਲ ਕਰ ਰਹੇ, ਉਹਨਾਂ ਸਾਰੇ ਪ੍ਰਧਾਨਾਂ ਦਾ, ਸਾਰਿਆਂ ਵੀਰਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਵਾਲਮੀਕੀ, ਜੈ ਭੀਮ, ਜੈ ਭਾਰਤ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 26 ਜਨਵਰੀ 2025 ਜੋ ਅੰਮ੍ਰਿਤਸਰ ਵਿਖੇ ਆਪਣੇ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਜੋ ਅਪਮਾਨ ਕੀਤਾ ਗਿਆ, ਉਹਨਾਂ ਦਾ ਸੰਵਿਧਾਨ ਦਾ ਅਪਮਾਨ ਕੀਤਾ ਗਿਆ, ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਔਰ ਕੈਂਟ ਦੇ ਵਿੱਚ ਵੀ ਅੱਜ ਰੋਸ ਪ੍ਰਦਰਸ਼ਨ ਹੋ ਰਿਹਾ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਸਾਥ ਦਿੱਤਾ, ਜਿਨ੍ਹਾਂ ਦੇ ਵਿੱਚ ਸਾਡੀ ਜਥੇਬੰਦੀ ਪਾਵਨ ਵਾਲਮੀਕੀ ਤੀਰਥ ਸੁੰਦਰਤਾ ਸਫਾਈ ਅਭਿਆਨ ਦੇ ਟੀਮ ਵੀ ਪੂਰੀ ਇਹਦੇ ਵਿੱਚ ਸ਼ਾਮਿਲ ਹੋਈ ਹੈ ਰੋਸ ਪ੍ਰਦਰਸ਼ਨ ਵਾਸਤੇ, ਜਿਹਦੇ ਮੁੱਖ ਸੇਵਾਦਾਰ ਸਾਡੇ ਰਾਜਨ ਘਈ ਜੀ ਹੈ, ਸਾਡੇ ਸਾਥੀ ਅਮਿਤ ਮੱਟੂ ਜੀ ਹੈ, ਲੱਕੀ ਜੀ ਹੈ ਸੰਸਾਰਪੁਰ ਤੋਂ, ਅਲਾਦੀਨਪੁਰ ਤੋਂ ਸੁਰਿੰਦਰ ਹੰਸ ਜੀ, ਗੌਤਮ ਸਰਵੜੇ ਜੀ ਔਰ ਹੋਰ ਵੀ ਸਾਥੀ ਜਿਹੜੇ ਸਾਡੇ ਨਾਲ ਹੈਗੇ ਕੰਮ ਕਰਦੇ, ਆਕਾਸ਼ ਸਿੱਧੂ ਜੀ, ਗੜੇ ਦੀ ਟੀਮ ਹੈ, ਉਹ ਵੀ ਸਾਡੇ ਨਾਲ ਆਈ ਹੋਈ ਹੈ ਤੇ ਉਹਨਾਂ ਨੇ ਵੀ ਰੋਸ ਪ੍ਰਦਰਸ਼ਨ ਕੀਤਾ ਔਰ ਇਹਦਾ ਡਟ ਕੇ ਵਿਰੋਧ ਕੀਤਾ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਜਿਹੜੇ ਮੰਦਬੁੱਧੀ ਲੋਕ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ NSA ਲੱਗਿਆ ਜਾਵੇ ਤੇ 295 ਤਾਂ ਲੱਗਣੀ ਲੱਗਣੀ ਹੈ, NSA ਲਾਇਆ, ਨੈਸ਼ਨਲ ਐਕਟ ਲੱਗਣਾ ਚਾਹੀਦਾ। ਠੀਕ ਹੈ ਜੀ। ਤੇ ਅਸੀਂ ਸਾਰੇ ਪ੍ਰਸ਼ਾਸਨ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, CP ਸਾਹਿਬ ਦਾ, DC ਸਾਹਿਬ ਦਾ ਔਰ ਜਲੰਧਰ ਦੀ ਮਾਰਕੀਟ ਐਸੋਸੀਏਸ਼ਨ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਪੂਰਨ ਰੂਪ ਤੇ ਸਾਡਾ ਸਾਥ ਦਿੱਤਾ ਆ। ਔਰ ਮੈਂ ਉਹਨਾਂ ਨੂੰ ਦਿਲ ਦੀ ਗਹਿਰਾਈਆਂ ਤੋਂ, ਸਾਡੀ ਟੀਮ ਪਾਵਨ ਵਾਲਮੀਕੀ ਤੀਰਥ ਸੁੰਦਰਤਾ ਸਫਾਈ ਅਭਿਆਨ ਦੀ ਟੀਮ, ਉਹਨਾਂ ਦਾ ਧੰਨਵਾਦੀ ਕਰਦਾ।
APN web news, हर रोज एक नई खबर के साथ। Apna Punjab web news, आपका अपना न्यूज़ चैनल।